ਤੇ
ਹੁਣ ਫੇਰ ਕਹਿੰਦੀ ਦੋ ਦਿਨ ਰਹਿ ਕੇ ਆਉਣਾ ਮੈਂ।
ਹੁਣ ਹੁਣ ਮੰਮਾ ਤੇਰੀ ਨੇ ਸ਼ਰਤ ਲਾਈ ਮੇਰੇ ਨਾਲ।
ਤੇ ਮਾਂ ਦੀ ਜਿੱਦ ਰੱਖੀ, ਤੈਨੂੰ ਮੈਂ ਕੱਲ ਗੱਡੀ ਲੈ ਕੇ ਦੋ।
ਇਹ ਤਾਂ ਇਹ ਘੱਟ ਲਾਈ, ਇਹਨੂੰ ਪਤਾ ਮੈਂ ਹਾਰ ਜਾਣਾ। ਕਿ ਸੁੱਤਾ ਉੱਠਦਾ ਤੇ ਤਿੰਨੇ ਜਾਣੀਆਂ ਦੇ ਦੁਆਲੇ ਹੋ ਜਾਂਦੀਆਂ ਹੁੰਦੀਆਂ ਨੇ ਉੱਠ ਕੇ।
ਆਹੋ ਆਹੋ।
ਆਹਾ ਮੈਂ ਤੇ ਗੁਰਨਵਾਜ ਆਏ ਇੱਧਰ ਬਾਹਰ ਬਾਹਰ ਇੱਧਰ ਵੇ ਅਟੈਕ ਹੋਣ ਡਿਆ ਅੰਬਾਂ ਤੇ। ਪੁੱਛ ਲੈ ਇਹਨੂੰ, ਅਜੇ ਹਨੇਰੀ ਦਾ ਨਾਮ ਨਹੀਂ।
ਆਈ ਨਹੀਂ ਹੈ।
ਮੈਂ ਜਦੋਂ ਨੂੰ ਫੋਨ ਕਰਤਾ, ਮੈਂ ਵਿੰਦਰਾ ਹਨੇਰੀ ਅੱਜ ਲਈ ਛੇਤੀ ਆ।
ਆਹੋ।
ਆ ਇੰਨਾ ਹੱਥਾਂ ਚੋਂ ਜਿਹਦਾ ਗੰਦ ਨਹੀਂ ਨਿਕਲਿਆ।
ਉਹਦੀ ਅਜੇ ਤੱਕ ਗੱਲ ਨਹੀਂ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, welcome ਕਰਦੇ ਜੀ ਤੁਹਾਡਾ ਆਪਣੇ YouTube channel ਦੇ ਉੱਤੇ। ਤੇ ਅਨਹਦ ਅਜੇ ਤੱਕ ਸੁੱਤੀ ਆ, ਉੱਠੀ ਨਹੀਂ, ਟਾਈਮ ਕਾਫੀ ਹੋ ਗਿਆ। ਉਹ ਜਿੱਦਾਂ ਤੁਸੀਂ ਪਿੱਛੇ ਵੇਖ ਸਕਦੇ ਜੇ, ਸਾਢੇ ਨੌ ਪੌਣੇ ਦਸ ਹੋ ਚੱਲੇ ਆ। ਤੇ ਕਿਉਂਕਿ ਦੀਪ ਭੈਣ ਹੁਣੀ ਆਏ ਸੀ, ਉਹ ਚੱਲ ਗਏ ਆ, ਤੇ ਹੁਣ ਅਨਹਦ ਵੀ ਜਿੱਦਾਂ ਕੱਲੀ ਰਹਿ ਗਈ ਆ। ਅੱਗੇ ਬਹਾਨਾ ਹੈਗਾ ਇਹਦੇ ਕੋਲ ਖੇਡਣ ਦਾ, ਜਾਣ ਦਾ, ਪਿੰਡ ਚਲ ਜਾਂਦੀ ਸੀ, ਖੇਡ ਆਉਂਦੀ ਸੀ ਬੱਚਿਆਂ ਨਾਲ ਜਾ ਕੇ, ਤੇ ਹੁਣ ਰਹਿ ਗਈ ਕੱਲੀ। ਤੇ ਹੁਣ ਐ ਕਰਕੇ ਮੈਂ ਵੀ ਨਹੀਂ ਉਠਾਇਆ, ਮੈਂ ਕਿਹਾ ਚੱਲ ਸੌਂ ਲੈਂਦੇ ਹੋਰ ਘੜੀ, ਗਰਮੀ ਬੜੀ ਆ। ਤੇ ਮੈਂ ਚੱਲਿਆ ਦੁਕਾਨ ਤੇ, ਤੇ ਇਸ ਤੋਂ ਬਾਅਦ ਫਿਰ ਗੁਰਨਵਾਜ ਨੂੰ ਮਿਲਦੇ ਆ। ਗੁਰਨਵਾਜ ਦਾ ਵੀ ਜੀਅ ਨੀ ਲੱਗਣ ਡਿਆ, ਉਹ ਵੀ ਮੰਮੀ ਆਖਣ ਡਿਆ, ਕਹਿੰਦੇ ਗੁਰਨਵਾਜ ਦਾ ਵੀ ਜੀਅ ਨੀ ਲੱਗਣ ਡਿਆ, ਕਿਉਂਕਿ ਭੈਣ ਹੋਣੀ ਚੱਲ ਗਏ ਵਾਪਸ। ਤੇ ਬੱਚੇ ਆਏ ਸੀ ਸਾਰੇ, ਰੌਣਕਾਂ ਲੱਗੀਆਂ ਸੀ, ਉਹ ਇਦਾਂ ਲੱਗਦਾ ਜਿੱਦਾਂ ਰੌਣਕ ਹੀ ਚੱਲ ਗਈ ਹੁੰਦੀ ਸਾਰੀ। ਤੇ ਹੁਣ ਬੈਠੇ ਆ, ਟਾਈਮ ਪਾਸ ਕਰਦੇ ਆ। ਕੁਛ ਵੀ ਨਹੀਂ, ਹੁਣ ਸਵੇਰ ਦਾ ਉੱਠਿਆ ਮੈਂ ਵੀ ਮ- ਇਸ ਵਕਤ ਦਾ, ਤੇ ਕੋਈ ਕੰਮ ਨਹੀਂ ਆ, ਵਿਹਲੇ ਬੈਠੇ ਆ। ਬਾਹਰ ਧੁੱਪ ਨਿਕਲ ਆਈ ਆ ਤੇ ਅਨਹਦ ਅਜੇ ਸੁੱਤੀ ਆ, ਜੇ ਉੱਠਦੀ ਆ ਤੇ ਫਿਰ ਉਹਦੇ ਨਾਲ ਮਾਰਦੇ ਗੱਪਸ਼ਪ, ਖੇਡਦੇ ਥੋੜਾ ਚਿਰ, ਤੇ ਫਿਰ ਉਸ ਤੋਂ ਬਾਅਦ ਜਾਊਂਗਾ ਹੁਣ ਮੈਂ ਦੁਕਾਨ ਤੇ। ਤੇ ਦਿਨ ਦੀ ਸ਼ੁਰੂਆਤ ਜਿਹੜੀ ਆ ਹੋ ਗਈ ਆ, ਤੇ ਆਸ ਕਰਦੇ ਆ ਕਿ ਤੁਹਾਡਾ ਵੀ ਸਾਰਿਆਂ ਦਾ ਦਿਨ ਜਿਹੜਾ ਵਧੀਆ ਰਹੂਗਾ।
ਮੈਂ ਨਾ ਮਾਰਕੀਟ ਗਿਆ ਸੀਗਾ ਸਵੇਰੇ ਅੱਜ ਨਾ, ਮੈਂ ਸਵਖਤੇ ਦਾ ਨਿਕਲਿਆ ਹਾਂ ਵੀ ਚੱਲ ਠੰਡੇ ਠੰਡੇ ਨਾ ਕੰਮ ਨਿਬੇੜ ਲਈਏ, ਤੇ ਮਾੜਾ ਜਿਹਾ ਮੈਂ ਪਰਨਾ ਵੀ ਜਰੀ ਕਿ ਖੋਲ ਲਾ ਹੁਣ। ਤੇ ਦੁਪਹਿਰ ਹੋ ਗਈ ਬਹੁਤ ਜ਼ਿਆਦਾ, ਤੇ ਘਰੋਂ ਮੈਨੂੰ ਤਿੰਨ ਚਾਰ ਫੋਨ ਜਿਹੜੇ ਆ ਗਏ ਆ ਬਾਰ-ਬਾਰ। ਮੰਮੀ ਦਾ ਵੀ ਆ ਗਿਆ, ਅਨਹਦ ਦਾ ਵੀ ਆ ਗਿਆ, ਅਨਹਦ ਦੇ ਮੰਮਾ ਨੇ ਵੀ ਕੀਤਾ। ਕਹਿੰਦੇ ਦੁਪਹਿਰ ਬੜੀ ਲੱਗ ਗਈ ਆ, ਤੇ ਇਦਾਂ ਕਰੋ ਵੀ ਛੇਤੀ ਆ ਜਾਓ ਘਰੇ ਤੁਸੀਂ। ਤੇ ਸੋ ਕਾਰਨ ਕੀ ਆ ਉਹਨਾਂ ਦਾ ਫਿਕਰ ਕਰਨ ਦਾ? ਸਾਡੇ ਇੱਥੇ ਰੋਡ ਤੇ ਨਾ ਵਾਰਦਾਤਾਂ ਹੋਈਆਂ ਤਿੰਨ ਚਾਰ, ਜਿਹਦੇ ਵਿੱਚ ਨਾ ਮੋਟਰਸਾਈਕਲ ਕਿਸੇ ਕੋ ਖੋਹ ਕੇ ਲੈ ਕੇ, ਕਿਸੇ ਕੋ ਐਕਟਿਵਾ ਜਾਂ ਕਿਸੇ ਦੇ ਪੈਸੇ ਕੱਢ ਲਏ, ਇਹੋ ਜਿਹੀਆਂ ਵਾਰਦਾਤਾਂ ਜਿਹੜੀਆਂ ਹੋ ਗਈਆਂ ਆ, ਤੇ ਮਾੜੀ ਗੱਲ ਆ। ਤੇ ਸੋ ਘਰ ਦੇ ਵੀ ਵਿਚਾਰੇ ਫਿਕਰ ਕਰਨ ਡਏ ਆ। ਮੈਂ ਹੁਣੇ ਜਸਟ ਪੰਪ ਤੋਂ ਤੇਲ ਪਵਾ ਕੇ ਨਿਕਲਿਆ ਸੀਗਾ, ਨਾਲ ਹੀ ਬਾਹਰ ਤੇ ਮੈਨੂੰ ਫੇਰ ਫੋਨ ਆ ਗਿਆ। ਤੇ ਮੈਂ ਕਿਹਾ ਵੀ ਬਹੁਤ ਮਾੜੀ ਗੱਲ ਆ ਜਿਹੜੇ ਇਦਾਂ ਦੇ ਕੰਮ ਕਰਨ ਡਏ ਆ, ਜਿਹੜੇ ਬੰਦੇ ਇਹ ਕਾਂਡ ਕਰਨ ਡਏ ਆ, ਕਿਉਂਕਿ ਤੁਹਾਨੂੰ ਪਤਾ ਮਿਹਨਤ ਦਾ ਪੈਸਾ ਆ, ਮਿਹਨਤ ਨਾਲ ਚੀਜ਼ਾਂ ਜਿਹੜੀਆਂ ਬੜੀ ਮੁਸ਼ਕਲ ਬਣਦੀਆਂ, ਬੜੀ ਮੁਸ਼ਕਲ ਲਈਆਂ ਜਾਂਦੀਆਂ। ਤੇ ਬੜੀ ਮਾੜੀ ਤੇ ਬੜਾ ਮਾੜਾ ਜਿਹਾ ਟਾਈਮ ਆ ਗਿਆ, ਉਹਦਾ ਕਾਰਨ ਮੈਨੂੰ ਸਮਝ ਨਹੀਂ ਲੱਗਦੀ ਕੀ ਆ। ਤੇ ਬਾਕੀ ਵਾਹਿਗੁਰੂ ਭਲੀ ਕਰੇ, ਹਰ ਇੱਕ ਨੂੰ ਮੱਤ ਬੁੱਧ ਪਾਵੇ, ਚੰਗੇ ਕੰਮੀ ਲਾਵੇ। ਤੇ ਜਿਹੜੇ ਜਿਹੜੇ ਵੀ ਭੈਣ ਭਰਾ ਆਪਣੇ ਕੰਮਾਂ ਤੇ ਨਿਕਲਦੇ ਆ, ਸੋ ਪਲੀਜ਼ ਥੋੜ੍ਹਾ ਜਿਹਾ ਧਿਆਨ ਰੱਖਿਆ ਕਰੋ, ਟਾਈਮ ਨਾਲ ਜਾਇਆ ਕਰੋ, ਟਾਈਮ ਨਾਲ ਆਇਆ ਕਰੋ। ਜਿੱਦਾਂ ਥੋੜ੍ਹਾ ਜਿਹਾ ਮੈਂ ਅੱਜ ਲੇਟ ਹਾਂ, ਤੇ ਮਗਰ ਫਿਕਰ ਕਰਨ ਵਾਲੇ ਫੋਨ ਕਰੀ ਜਾਣ ਡਏ ਆ ਵੀ ਛੇਤੀ ਆ ਜਾ, ਦੁਪਹਿਰ ਬੜੀ ਲੱਗ ਗਈ ਆ। ਨਹੀਂ ਤਾਂ ਅੱਗੇ ਫਿਕਰ ਹੁੰਦੀ ਹੁੰਦੀ ਸੀ ਘਰਦਿਆਂ ਨੂੰ ਵੀ ਹਨੇਰਾ ਹੋ ਗਿਆ, ਲੇਟ ਨਾ ਆਈ, ਛੇਤੀ ਆ ਜੀ, ਹਨੇਰਾ ਬੜਾ ਹੋ ਜਾਣਾ। ਹੁਣ ਦਿਨੇ ਵੀ ਫਿਕਰ ਆ ਵੀ ਟਾਈਮ ਨਾਲ ਆ ਜਾ, ਦੁਪਹਿਰ ਲੱਗ ਗਈ ਆ, ਕਿਉਂਕਿ ਦੁਪਹਿਰ ਨੂੰ ਇੱਥੇ ਤਿੰਨ ਚਾਰ ਵਾਰਦਾਤਾਂ ਹੋ ਚੁੱਕੀਆਂ ਆਲਰੇਡੀ ਸਾਡੇ ਰੋਡ ਦੇ ਉੱਤੇ। ਤੇ ਹੁਣ ਵੀ ਚਲੋ ਮੈਂ ਹੈ ਤੇ ਰੋਡ ਤੇ ਹੀ ਆ, ਪਰ ਨਾਲ ਹੀ ਮੇਰੇ ਪੰਪ ਆ, ਮੈਂ ਪੰਪ ਤੋਂ ਤੇਲ ਪਵਾ ਕੇ ਬਾਹਰ ਨਿਕਲਿਆ ਹੁਣੇ ਖੜਾ। ਤਸਵੀਰ ਲਾਈ ਮੁੰਡਿਆਂ ਨੇ ਵਿਚਾਰੇ ਸੇਵਾ ਕਰਨ ਡਿਆ ਸੀ, ਤੇ ਮੈਂ ਕਿਹਾ ਚੱਲ ਇੱਕ ਵਾਰੀ ਮਾੜੀ ਜਿਹੀ ਗੱਲ ਸ਼ੇਅਰ ਕਰਾਂ। ਬਾਕੀ ਤੁਸੀਂ ਵੀ ਦੱਸਿਓ ਵੀ ਤੁਹਾਡੇ ਇਲਾਕਾ ਕਿੱਦਾਂ ਸੇਫ ਆ ਕਿ ਤੁਹਾਡੇ ਵੀ ਇਹੀ ਕੰਮ ਹੈ ਜਿਹੜਾ ਸਾਡੇ ਹੋਣ ਡਿਆ। ਤੇ ਮਾੜੀ ਗੱਲ ਹੈ ਜਿਹੜੇ ਵੀ ਕਰਨ ਡਏ ਨੇ ਬੰਦੇ। ਸੋ ਪਲੀਜ਼ ਭਰਾਵੋ, ਜੇ ਤੁਸੀਂ ਵੀ ਕਦੇ ਵੀਡੀਓ ਸੁਣਦੇ ਵਹਿੰਦੇ ਹੋਗੇ ਤੇ ਬੜੇ ਔਖੇ ਮਿਹਨਤ ਦੇ ਨਾਲ ਪੈਸੇ ਤੇ ਚੀਜ਼ਾਂ ਬਣਦੀਆਂ ਜੇ, ਤੁਸੀਂ ਤੇ ਇੱਕ ਮਿੰਟ 'ਚ ਝਪੱਟਾ ਮਾਰ ਕੇ ਗਾਂਹ ਜਾਂਦੇ ਜੇ, ਤੇ ਅਗਲਿਆਂ ਦੀ ਵਿਚਾਰੇ ਦੀ ਹਫ਼ਤਿਆਂ ਦੀ, ਮਹੀਨਿਆਂ ਦੀ, ਸਾਲਾਂ ਦੀ ਕਮਾਈ ਜਿਹੜੀ ਆ ਮਿੱਟੀ ਕਰਕੇ ਸੁੱਟ ਜਾਂਦੇ ਜੇ ਤੁਸੀਂ। ਤੇ ਸੋ ਪਲੀਜ਼ ਇਹਨਾਂ ਚੀਜ਼ਾਂ ਤੋਂ ਭਰਾਵਾ ਧਿਆਨ ਰੱਖੋ, ਤੇ ਤੁਸੀਂ ਵੀ ਭੈਣ ਭਰਾ ਜਿੰਨੇ ਵੀ ਆ ਸਾਰੇ ਬਚੋ ਇਹ ਤੋਂ ਜਿੰਨਾ ਵੀ ਬਚ ਹੁੰਦਾ। ਆਪਣਾ ਟਾਈਮ ਨਾਲ ਕੰਮ ਨਿਬੇੜ ਕੇ ਟਾਈਮ ਨਾਲ ਘਰਾਂ ਨੂੰ ਪਰਤਿਆ ਕਰੋ।
ਹਨੇਰੀ ਆ ਚੱਲੀ, ਹਨੇਰ ਹੋ ਗਿਆ ਸ਼ੁਰੂ। ਤੇ ਹੁਣ ਬੱਤੀ ਦੀ ਤੇ ਪ੍ਰੋਬਲਮ ਤੁਹਾਨੂੰ ਪਤਾ ਹੀ ਹੈ, ਜਦੋਂ ਹਨੇਰੀ ਆ ਜੇ ਤੇ ਫਿਰ ਬੱਤੀ ਦੇ ਨਾਲ ਜਾਣੀ ਹੁੰਦੀ ਵਾ। ਤੇ ਹਨੇਰ ਬਹੁਤ ਜ਼ਿਆਦਾ ਚੜਿਆ ਆ। ਚਲੋ ਥੋੜਾ ਮੌਸਮ ਸਹੀ ਹੋਊਗਾ, ਥੋੜਾ ਟੈਂਪਰੇਚਰ ਘਟੂਗਾ, ਤੇ ਜੇ ਨਾਲ ਮੀਂਹ ਆ ਜੇ, ਬਾਰਿਸ਼ ਹੋ ਜੇ ਤੇ ਹੋਰ ਵਧੀਆ, ਨਹੀਂ ਤੇ ਫਿਰ ਹਨੇਰੀ ਜੀ ਨੇ ਬੱਦਲਵਾਈ ਜੀ ਨੇ ਬਣਾਈ ਆ। ਉੱਪਰ ਆਸਮਾਨ ਦੇ ਉੱਪਰ ਵੀ ਬੱਦਲ ਹੋਇਆ ਤੇ ਹਨੇਰੀ ਚੜੀ, ਘੱਟਾ ਬਹੁਤ ਜ਼ਿਆਦਾ ਉੱਡਣ ਡਿਆ। ਤੇ ਇੱਥੋਂ ਦੇ ਕੈਮਰੇ 'ਚ ਤੇ ਪਤਾ ਨੀ ਲੱਗਣ ਡਿਆ, ਦੂਰ ਦੂਰ ਤੱਕ ਉਦਾਂ ਬਹੁਤ ਜ਼ਿਆਦਾ ਜਿਹੜਾ ਆ ਘੱਟਾ ਆ। ਤੇ ਚੈੱਕ ਕਰਦੇ ਆ ਹੁਣ ਗਾਂਹ ਗਾਂਹ ਜਿੱਦਾਂ ਜਿੱਦਾਂ ਮੈਂ ਅੱਗੇ ਜਾਣ ਡਿਆ, ਉਦਾਂ ਉਦਾਂ ਅਗਲੇ ਬੰਨੇ ਹਨੇਰ ਆ। ਅਨਹਦ ਨੇ ਫੋਨ ਨਹੀਂ ਕੀਤਾ, ਨਹੀਂ ਤਾਂ ਇਹੋ ਵੇਲੇ ਫੋਨ ਕਰ ਦਿੰਦੀ ਹੁੰਦੀ, ਪਾਪਾ ਜੀ ਹਨੇਰੀ ਬੜੀ ਆ ਗਈ ਜੇ, ਆ ਜਾਓ ਛੇਤੀ ਦੁਕਾਨ ਤੋਂ। ਤੇ ਅਜੇ ਤੱਕ ਫੋਨ ਤੇ ਆਇਆ ਨਹੀਂ ਉਹਦਾ। ਗੁਰਨਵਾਜ ਸਤਿ ਸ੍ਰੀ ਅਕਾਲ। ਜਾ ਓਏ ਗੁਰਨਵਾਜ, ਤੇਰੇ ਤੇ ਤਾਂ ਅਸੀਂ ਸ਼ਰਤਾਂ ਲਾਉਣ ਡਿਆ ਤੇ ਤੂੰ ਰੋ ਕੇ ਵਿਖਾਉਣ ਡਿਆ।
ਸੁੱਤਾ ਉੱਠਿਆ ਨਾ ਤਾਂ
ਤੇ ਮਾਂ ਦੀ ਇੱਜ਼ਤ ਰੱਖੀ ਦੀ।
ਇਧਰੋਂ ਤੇਰੀ ਗੁਰ ਗੁਰਨਵਾਜ, ਤੇਰੀ ਮੰਮੀ ਨੇ ਮੇਰੇ ਨਾਲ ਸ਼ਰਤ ਲਾਈ। ਸ਼ਰਤ ਪਤਾ ਕੀ ਲਾਈ ਇਹਨੇ?
ਆਂਦੀ ਮਾਂ ਦੀ ਇੱਜ਼ਤ ਰੱਖੀ।
ਕਹਿੰਦੀ ਨਾਨਕੇ, ਕਹਿੰਦੀ ਨਾਨਕੇ ਜਾ ਕੇ ਤੇ ਰਹੂਗਾ ਦਸ ਦਿਨ, ਤੇ ਮੈਂ ਕਿਹਾ ਦੋ ਦਿਨ।
ਜੋ ਕਹੇਗਾ ਤੈਨੂੰ ਲੈ ਕੇ ਦਊਂਗੀ। ਹਾਂ,
ਦੋ ਦਿਨਾਂ ਬਾਅਦ ਇਹਨੇ ਰੋਣ ਡਿਆ ਪੈਣਾ।
ਮੈਂ ਸਾਰਾ ਤਾਂ ਕਹਿੰਦੀ ਦੋ ਦਿਨ ਰਹਿ ਕੇ ਆਉਣਾ ਮੈਂ।
ਤੇ ਹੁਣ ਹੁਣ ਮੰਮਾ ਤੇਰੀ ਨੇ ਸ਼ਰਤ ਲਾਈ ਮੇਰੇ ਨਾਲ ਸੌ ਸੌ ਰੁਪਈਏ ਦੀ। ਗੁਰਨਵਾਜ ਚੇਤਾ ਰੱਖੀ।
ਤੇ ਮਾਂ ਦੀ ਇੱਜ਼ਤ ਰੱਖੀ, ਤੈਨੂੰ ਮੈਂ ਕੱਲ ਗੱਡੀ ਲੈ ਕੇ ਦਊਂ।
ਐ ਤਾਂ ਇਹ ਘੱਟ ਲਾਈ, ਇਹਨੂੰ ਪਤਾ ਮੈਂ ਹਾਰ ਜਾਣਾ।
ਗੁਰਨਵਾਜ,
ਉਹ ਸਗੋਂ ਜ਼ੋਰ ਦਿੰਦਾ ਫੜ।
ਗੁਰਨਵਾਜ ਸੁੱਤਾ ਉੱਠਿਆ ਯਾਰ,
ਅਸਲ ਜਿਹੜਾ ਜੀਵ ਨਹੀਂ ਲੱਗਣ ਡਿਆ ਕਦੇ ਦਾ, ਜਦੋਂ ਮੈਂ ਆਇਆ ਨਾ ਉਦੋਂ ਡੀ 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 ਕਰਨ ਡਿਆ।
ਇੰਨੀ ਰੌਣਕ 'ਚ ਰਿਹਾ, ਇੰਨੇ ਬੱਚਿਆਂ ਦੇ ਨਾਲ ਖੇਡਦਾ ਰਿਹਾ।
ਆਹ ਵੇਖਿਓ,
ਦੀਦੀ
ਆਣਾ ਦੀਦੀ ਕਿੱਥੇ
happy birthday to you, happy birthday to you.
ਏਦਾਂ ਕਰਦੀਆਂ ਨੇ ਦੀਦੀਆਂ miss.
ਕਰ ਦੋ।
Gurnawaz miss ਕਰਨ ਡਿਆ, ਜੀ ਨੀ ਲੱਗਣਾ।
ਇਹ ਪਤਾ ਕੀ ਅੱਗੇ ਸੁੱਤਾ ਉੱਠਦਾ ਤੇ ਤਿੰਨੇ ਜਾਣੀਆਂ ਦੇ ਦੁਆਲੇ ਹੋ ਜਾਂਦੀਆਂ ਹੁੰਦੀਆਂ
ਉਹ ਆਹਾ
ਆਹੋ ਆਹੋ,
ਸੀ ਉੱਠ ਕੇ, ਤੇ ਉਹਨੂੰ ਉਹ ਲੱਭਦਾ ਵੀ ਕੋਈ ਲੱਭਦਾ ਨਹੀਂ ਹੁਣ ਮੈਨੂੰ।
ਹਾ ਹਾ। ਹੁਣ ਭਰਾਵਾ ਉਧਰੋਂ ਅਨਹਦ ਦਾ ਵੀ ਨੀ ਲੱਗਣ ਡਿਆ ਜੀ, ਅਨਹਦ ਦਾ ਵੀ ਨੀ ਜੀ ਲੱਗਣ ਡਿਆ।
ਤੇ ਪਤਾ ਕੀ ਕਰਾਂਗੇ, ਜੇ ਏਦਾਂ ਕਰਾਂਗੇ ਨਾ, ਜੇ ਇਹ ਵਾਰ ਕਿਹੜਾ ਰਹੂਗੀ ਦਸ ਦਿਨ ਇੱਥੇ ਨਹੀਂ ਮੈਂ ਵੜਨਾ, ਮੈਂ ਦੀਪ ਕੋਲ ਚੱਲ।
ਆ ਮੇਰੀ ਗੱਲ ਮੇਰੀ ਗੱਲ ਸੁਣ, ਮੈਂ ਅਨਾਹਤਾ ਕੀ ਲੱਗਣਾ ਇਹਦਾ ਵਲੌਗ ਵੇਖਣ ਵਾਲਿਆਂ ਦਾ ਨਹੀਂ ਲੱਗਣ ਡਿਆ।
ਆਹੋ,
ਪਤਾ ਜਿੱਥੇ ਜ਼ਿਆਦਾ ਜਾਣੇ ਰੌਣਕ ਵੀ ਜੀਆਂ ਨਾ ਹੁੰਦੀ।
ਰੌਣਕ ਵੀ ਜੀਆਂ ਨਾ ਹੁੰਦੀ ਵਾਕਿਆ।
ਸਾਰੇ ਜਣੇ ਕਹਿਣ ਡੇ ਦੀਪ ਭੈਣ ਰਹਿ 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 ਰਹਿ।
ਮੈਂ ਅੱਗੇ ਕਹਿਣਾ ਦੀਪ ਨੂੰ, ਮੈਂ ਦੀਪ ਤੈਨੂੰ ਤਾਂ ਮੈਸੇਜ ਆਉਣ ਡਿਆ, ਦੀਦੀ ਨਾ ਜਾਓ।
ਆ Gurniwaz ਚਲੀਏ ਦੀਦੀ ਕੋ, ਆਨਾ ਦੀਦੀ ਕੋ ਚਲੀਏ, ਆ ਚਲੀਏ, ਆ ਜਾ ਆ ਦੀਦੀ ਕੋ ਲੈ ਕੇ ਚੱਲ।
ਆਣਾ ਦੀਦੀ ਗੁਰਦੁਆਰੇ ਦਾਦੀ ਜਾਊਗੀ, ਉਹਨੇ ਚੱਲ ਜਾਣਾ ਮੈਂ।
ਕਿੱਥੇ ਜਾਊਗੀ ਦਾਦੀ ਉਹਦੀ?
ਦਾਦੀ ਆਣਾ ਹਟ,
ਦਾਦੀ ਛੁੱਟੀਆਂ ਕੱਟਣ ਜਾਊਗੀ Anhad ਕੋਲ?
ਦਾਦੀ ਵੀ ਛੁੱਟੀਆਂ
ਹਾਂ
ਆਹੋ, ਘਰ ਨੀ ਨਾ ਕੋਈ ਹੋਣਾ, ਦਾਦੀ ਨਾਲ ਆਉਣਾ ਕੋਈ ਜਾਣਾ।
ਕੱਟਣ ਜਾਊਗੀ ਆਣਾ ਹਟ ਕੋ।
ਆਹ ਦਾਦੀ ਨੇ Anhad ਕੋਲ ਛੁੱਟੀਆਂ ਕੱਟਣ ਜਾਣਾ ਦਸ ਦਿਨ।
ਆਏ
ਦਸ ਦਿਨ Gurniwaz ਨੇ ਚੱਲ ਜਾਣਾ, ਦਸ ਦਿਨ ਦਾਦੀ ਨੇ Anhad ਕੋਲ ਚੱਲ ਜਾਣਾ।
ਦਸ ਦਿਨ ਮੈਂ ਚੱਲ ਜਾਣਾ।
ਐ ਮੌਜਾਂ ਲੱਗ ਗਈਆਂ ਫਿਰ ਸਾਰਿਆਂ ਨੂੰ।
ਮੰਮੀ ਮੰਮੀ ਮੈਂ ਕਿਹਾ
ਤੇ ਤੁਸੀਂ ਫੌਜੀ ਸਾਹਿਬ ਫਿਰ ਉੱਥੇ ਰਹੋਗੇ?
ਅਸੀਂ ਫੇਰ ਕੱਟ ਲਾਂਗੇ ਔਖੇ ਸੌਖੇ, ਸਾਨੂੰ ਕੋਈ ਸੱਦ ਲੂ।
ਡੈਡੀ ਡੈਡੀ ਰਹਿਣਗੇ ਦੁਕਾਨ ਤੇ, ਤੂੰ ਰਹੇਗਾ ਉੱਥੇ।
ਨਹੀਂ ਨਹੀਂ, ਮੈਂ ਮੰਮੀ ਨੇ ਆਖਿਆ, ਮੰਮੀ ਆਜੋ ਚੱਲੀਏ, ਤੁਸੀਂ ਵੀ ਮੇਰੇ ਨਾਲ ਚੱਲ ਜਾਓ।
ਮੈਂ ਸੱਦ ਲੂ ਸਾਨੂੰ ਕੋਈ ਭੈਣ ਭਰਾ ਹੋਊਗਾ ਤੇ ਚੱਲ ਅਸੀਂ ਉੱਥੇ ਚੱਲ ਜਾਂਗੇ ਚਾਰ ਦਿਨ। ਮੈਂ ਸਗੋਂ ਮੈਨੂੰ ਦੀਪ ਰਾਹ ਚ ਪੈਣੀ ਤੇ ਮੈਂ ਚਾਰ ਦਿਨ ਉੱਥੇ ਲਾਉਂਗਾ, ਉੱਥੋਂ ਵਾਪਸ ਚੱਲ ਜਾ ਕਰੂੰਗਾ।
ਉੱਥੋਂ ਵਾਪਸ ਚੱਲ ਜਾਇਆ ਕਰੀ।
ਅੱਧਾ ਪੈਂਡਾ ਘਟ ਜਾਣਾ ਮੇਰਾ।
ਚਲੋ ਜੀ, ਸਾਰੇ ਵਾਂਡੇ ਜਿਹੜੇ ਆ ਵੰਡੇ ਚੱਲੇ ਜੇ ਹੁਣ ਆਪੋ ਆਪਣਾ।
ਸਾਰੇ ਬੰਦੇ ਹੀ ਵੰਡੇ ਗਏ, ਵਾਂਡੇ ਕਦੇ ਵੰਡੇ ਗਏ।
ਵਾਂਡੇ ਵੀ ਵੰਡੇ ਗਏ ਬੰਦਿਆਂ ਨੇ, ਵਾਂਡੇ ਮੱਲੇ ਗਏ।
ਮੈਂ ਤੇ ਇਹ ਸੋਚਣ ਡਈ ਕਿ ਸ਼ਾਮਾਂ ਦਾ ਰਾਤ ਸੌ ਜਾ ਕਰੋ ਕਿ ਨਹੀਂ।
ਇਹਨੇ ਦੋ ਦਿਨ ਲਾ ਲਿਆ, ਫਿਰ ਇਹਨੇ ਲਾ ਲੈਣਾ।
ਹੈਗਾ ਤਾਂ ਬੜਾ ਭੈੜਾ ਹੈ।
ਹਾਂ,
ਆਰੇ ਲੱਗ ਗਿਆ ਤੇ ਲੱਗ ਗਿਆ, ਨਾ ਲੱਗਾ ਤੇ ਨਾ ਲੱਗਾ।
ਮੈਨੂੰ ਲੱਗਦਾ ਇਹਨੇ ਦੋ ਦਿਨ ਲੱਗ ਗਿਆ, ਪਹਿਲੇ ਦੋ ਦਿਨ ਔਖੇ ਨੇ।
ਮੈਂ ਤੇ ਸ਼ਰਨ ਫੋਨ ਕਰਦੀ, ਤੂੰ ਮੈਨੂੰ ਲੈਣ ਆਉਣ ਲੱਗਾ ਨਾ, ਪਹਿਲਾਂ ਸਾਰੇ ਕਮਰੇ ਵਿੱਚ ਉਹ ਪਕਾਨੇ ਪਕੂਨੇ ਸਜਾ, ਜਿਹੜਾ ਵੇਖ ਕੇ ਨਾ ਮੁੰਡਾ ਖੁਸ਼ ਹੋ ਜਾਏ।
ਖੁਸ਼ ਹੋਵੇ ਮੁੰਡਾ, ਨਹੀਂ ਤੇ ਰੁਪਈਆ ਸੌ ਹਰਜਣਾ ਕਹਿੰਦਾ ਮਾਮੇ ਦਾ ਪੰਜ ਸੱਤ ਸੌ ਲੱਗ
ਇਹਨੂੰ ਜਾਂਦੇ ਉਹ ਪੀਵੀਸੀ ਵਾਲੇ ਅੰਦਰ ਖੜੀ, ਉਹਨੂੰ ਲੇਖਾ ਪੈਂਦਾ, ਫਿਰ ਉੱਥੇ ਰਹਿੰਦਾ ਠੀਕ ਹੈ।
ਐ ਓਏ।
ਹੂੰ
ਮੈਂ ਕਿਹਾ ਮਾਮੇ ਦਾ ਪੰਜ ਸੱਤ ਸੌ ਲੱਗ ਜੇ ਤੇ ਮੁੰਡਾ ਸੌ ਰੁਪਏ,
ਜਿੱਦਾਂ ਵੀ- ਵੀਰ ਜੀ, ਜਿੱਦਾਂ
ਆਹ
ਮਾਂ ਦਾ ਸੌ ਨਹੀਂ ਹਰਨਾ ਚਾਹੀਦਾ।
ਜਿੱਦਾਂ ਨਾ ਵੀਡੀਓ ਵਿੱਚ ਨੀ ਉਹ ਮੂੰਹ ਲਾ ਦਿੰਦੇ, ਮੈਂ ਤੁਹਾਡੇ ਸਾਰਿਆਂ ਦੀ ਸ਼ਕਲਾਂ ਬਣਾ ਕੇ ਉਹ ਲਾਏ ਤੇ ਲਾ
ਉਹ
ਵਾਕਿਆ ਹੀ ਓਏ,
ਦੀ ਮੂੰਹ।
ਆਖਿਆ ਫੋਟੋ ਕਾਪੀ
ਉਹ ਠੀਕ ਆ, ਠੀਕ ਸਾਡੀਆਂ ਫੋਟੋਆਂ ਖਿੱਚ ਲਾ ਤੇ ਕੱਟ ਕੱਟ ਕੇ ਕਦੀ ਮੰਮੀ ਦੇ ਮੂੰਹ ਤੇ ਲਾ ਦੀ, ਇੱਕ ਗੁਰਸ਼ਰਨ ਦੇ ਮੂੰਹ ਤੇ ਲਾ ਦੀ, ਇੱਕ ਵੀਰ ਗੌਰ ਦੇ ਮੂੰਹ ਤੇ ਲਾ ਦੀ, ਇੱਕ ਭਾਬੀ ਦੇ ਮੂੰਹ ਤੇ ਲਾ ਦੀ।
ਸਹੀ ਗੱਲ ਹੈ।
ਆ ਉਧਰੋਂ ਬੱਚਿਆਂ ਦੇ ਲਾਤੀ ਵਿਪਲਾ ਨਾਲ ਬਣਾਤੀਆਂ ਹਨਾ।
ਆਹ ਇੱਕ ਭੂਈ ਬਣਾ ਦੀ ਇਹਦੀ।
ਆਹੋ ਕਿਉਂ ਬਈ
ਆਂਦਾ ਦਾਦੀ ਮੇਰਾ ਵੀਰਾ ਆ।
ਕੀ ਆਂਦੀ ਪੁੱਤ?
ਮੈਂ ਕਿਹਾ ਤੇਰੇ ਵਾਲ ਖੋਹਣ ਡਿਆ, ਇਹਨੂੰ ਪੁੱਛ ਆਂਦੀ ਨਾ ਮੇਰਾ ਵੀਰਾ ਬੜਾ ਬੀਬਾ ਵੀਰਾ।
ਆਹੋ, ਵਾਲ ਪਟਾਏ ਕਹਿਣੀ ਕੋਈ ਗੱਲ ਨੀ, ਸਾਡਾ ਵੀਰ ਹੀ ਹੈ। ਮੈਂ ਪਟਾਓ ਫਿਰ ਹੋਰ।
ਅਸੀਂ ਇਹਨੂੰ ਆਖਿਆ
ਐਂ ਸਗੋਂ
ਵੀਰ ਸਗੋਂ
ਦਬਕਾ ਮਾਰੋ
ਰੋਕਦੇ ਕਿ ਨਹੀਂ ਤਗੜਾ ਹੋ।
ਭੂਏ ਚੜਦਾ। ਮਨਰੂਪ ਕੀ ਆਂਦੀ?
ਮਰੂਪਾ ਦੇ ਤੈਨੂੰ ਤਾਰ ਦੱਸਾਂ ਕਰਕੇ ਮੰਗਿਆ ਤੂੰ ਸਾਡੇ ਵਾਲ ਪੁੱਟੇ।
ਸਾਡੇ ਵਾਲ ਖੋ। ਕਿੱਥੇ ਗਈ?
ਇਹਦੇ ਕਿੱਥੇ ਬੜੇ ਇਹਨੇ
ਉਹ ਵੀ ਫੋਨ ਵੇਖਣ ਡਈ ਹੈ।
ਉਹਨਾਂ ਦੇ ਹੋਰ ਉਹਨਾਂ ਕੀ ਕਰਨਾ।
ਚੀਜ਼ ਕੱਢ ਕੇ ਲਿਆ।
ਮੈਂ ਤੇ Gurniwaz ਆਏ ਇੱਧਰ ਬਾਹਰ ਬਾਹਰ ਆਏ, ਹਵਾ ਵੇਖ ਕਿੰਨੀ ਸੋਹਣੀ ਵਗਣ ਦੀ, ਮੌਸਮ ਕਿੰਨਾ ਸੋਹਣਾ ਆ। ਤੇ Gurniwaz ਦੀਆਂ ਜ਼ੁਲਫਾਂ ਕਿੱਦਾਂ ਡਈਆਂ ਲਹਿਰਾਉਣ ਹਵਾ 'ਚ। ਕਿੱਧਰ ਚੱਲੀਏ ਆਪਾਂ? ਉਹ ਅੰਬ ਚੁਗਣ ਦੇ ਸਾਰੇ, ਚੱਲੀਏ? ਖਾਣੇ ਤੂੰ ਵੀ ਅੰਬ ਖਾਣੇ? ਅੰਬ ਅੰਬ ਖਾਣੇ ਮੇਰੇ ਪੁੱਤ ਨੇ? ਚੱਲ ਇੱਧਰ ਬੈ। ਅਟੈਕ ਹੋਣ ਡਿਆ ਅੰਬਾਂ ਤੇ, ਅੰਬਾਂ ਤੇ ਅਟੈਕ ਹੋ ਗਿਆ ਜੀ।
ਆ ਵੇਖੋ ਵੀਰ ਜੀ।
ਬੜੀ ਛੇਤੀ ਭਰਿਆ ਕਵਲ।
ਹੈ ਕੀਤੀਆਂ ਇਕੱਠੀ ਕੀ ਕਰਨੀ ਆ?
ਅਜੇ ਹੁਣੇ ਤੇ ਹੁਣੇ ਤੇ ਤੂੰ ਆਈ ਆ, ਮਿੰਟੋ ਮਿੰਟੀ ਛਿੱਕੂ ਭਰ ਵੀ ਲਿਆ।
ਤਿੰਨ ਚਾਰ ਜਾਣੇ ਦੇ ਲੱਗੇ ਇਕੱਠੀਆਂ ਕੀਤੀਆਂ ਮੇਰੇ ਆਉਂਦੇ ਵੀ ਖਾ ਲਈਆਂ। ਆ ਮੈਂ ਵਾਧੂ।
ਓਏ ਕੀ ਗੱਲ ਆਵੇ?
ਓਏ ਐਸਕੇ ਕੁਮਾਰ,
ਕਵਲ ਨੇ ਕਵਲ ਨੇ ਮੈਨੂੰ ਅੰਬ ਦਿੱਤੇ ਆ ਚੁੱਕ ਕੇ ਆਪਣੇ ਹੱਥੀਂ, ਬੜੀ ਮਿਹਨਤ ਕੀਤੀ ਸਖਤ ਕਵਲ।
ਉਹ ਕਵਲ ਦਾ ਪ੍ਰਾਹੁਣਾ ਵੀ ਆ ਗਿਆ, ਕਵਲ ਦਾ ਪ੍ਰਾਹੁਣਾ ਵੀ ਆ ਗਿਆ।
ਉਹ ਆ ਗਿਆ ਕਵਲ ਦਾ ਪ੍ਰਾਹੁਣਾ ਵੀ।
ਮੈਂ ਉਹਨਾਂ ਨੂੰ ਕਿਹਾ ਬੜਾ ਨੇ ਸਾਡੇ ਆਪਣੇ ਮੀਂਹ ਵੀ ਆ ਚਲੋ, ਸ਼ੀਸ਼ੇ ਦੀ ਆਏ ਬੱਦਲ ਬੜਾ ਆ ਗਿਆ।
ਬੱਦਲ ਚੜ ਕੇ ਆ ਗਿਆ ਆਇਆ।
ਮੈਂ ਇਹਨੂੰ ਪਹਿਲਾਂ ਫੋਨ ਕਰਦਾ, ਪੁੱਛ ਲੈ, ਤੇਰੇ ਫੋਨ ਤੋਂ ਪਹਿਲਾਂ ਕੀਤਾ ਨਾ ਮੈਂ, ਵੇਖ ਲਾ ਪਹਿਲਾਂ ਕਰਤਾ ਹੈ।
ਇਹਨੂੰ ਐ ਲੱਗਦਾ ਇਹਨੂੰ ਐ ਲੱਗਦਾ ਤਾਂ ਭਰਾ ਨਹੀਂ ਫਿਕਰ ਕਰਦੇ ਆ, ਵਹੁਟੀਆਂ ਜ਼ਿਆਦਾ ਕਰਦੀਆਂ ਤਾਂ ਤੂੰ ਜਦੋਂ ਆਈ ਨਹੀਂ ਹੈ
ਆਹ ਵੋਟੀਆਂ ਜ਼ਿਆਦਾ ਕਰਦੀਆਂ, ਪੁੱਛ ਲੈ ਇਹਨੂੰ। ਅਜੇ ਨੇਰੀ ਦਾ ਨਾਮ ਨਹੀਂ, ਮੈਂ ਜਦੋਂ ਨੂੰ ਫੋਨ ਕਰਤਾ ਮੈਂ ਕਿਹਾ, ਵਿੰਦਰਾ ਨੇਰੀ ਅੱਜ ਲਈ ਛੇਤੀ ਆ ਜਾਓ।
ਜਦੋਂ
ਇੰਨਾ ਨਹੀਂ ਪਤਾ ਕਵਲ ਨੇਰੀ ਨੇ ਮਗਰੇ ਫੋਨ ਕਰ।
ਨਹੀਂ, ਮੇਰੀ ਗੱਲ ਸੁਣ, ਜਦੋਂ ਤੂੰ ਆਈ ਨਹੀਂ ਹੈ, ਅਸੀਂ ਆਪਣੇ ਨਿੱਕੇ ਭਰਾ ਹੱਥੀਂ ਪਾ ਲਿਆ ਇਹਨੂੰ।
ਆਹੋ, ਉਹਦੀ
ਆ ਇਹਨਾਂ ਹੱਥਾਂ ਚੋਂ ਜਿਹਦਾ ਗੰਦ ਨਹੀਂ ਨਿਕਲਿਆ, ਇਹਨਾਂ ਹੱਥਾਂ ਚੋਂ ਗੰਦ ਨਹੀਂ ਨਿਕਲਿਆ।
ਅਜੇ ਤੱਕ ਗੰਦ ਨਹੀਂ, ਤੂੰ ਅੱਜ ਆਣ ਕੇ ਮਾਲਕ ਬਣ ਗਈ।
ਆ ਜਾ।
ਆਹ ਤੇ ਵੱਡੇ ਤੁਹਾਨੂੰ ਪਹਿਲਾਂ ਗੰਦੇ।
ਅੱਜ ਤੂੰ ਆਣ ਕੇ ਮਾਲਕ ਬਣ ਗਈ। ਹੁਣ ਮੈਂ ਪਹੁੰਚ ਗਿਆ ਘਰੇ। ਬਾਹਰ ਹਨੇਰੀ ਜਿਹੜੀ ਆ ਬਹੁਤ ਜ਼ਿਆਦਾ ਤੇਜ਼ ਆ ਗਈ ਆ ਤੇ ਹੁਣ ਇਸ ਟਾਈਮ ਦੇ ਉੱਤੇ ਲਾਈਟ ਵੀ ਬੰਦ ਹੋ ਗਈ ਆ ਤੇ ਇਨਵਰਟਰ, ਗਰਮੀ, ਬਾਹਰ ਠੰਡਾ ਆ ਤੇ ਅੰਦਰ ਗਰਮੀ। ਬਾਹਰ ਹੀ ਚੱਲ ਕੇ ਬਾਹਰ ਹੀ ਚੱਲ ਕੇ ਬੈਠ ਬੈਠਨੇ ਆ। ਬਾਹਰ ਹਵਾ ਤੇ ਵਗਣ ਡਈ ਆ, ਪਰ ਬਾਹਰ ਠੰਡਾ ਆ ਤੇ ਅੰਦਰ ਗਰਮੀ ਆ। ਤੇ ਬਾਕੀ ਇਹ ਵੀਡੀਓ ਕਰਦੇ ਆਪਾਂ ਇੱਥੇ ਐਂਡ, ਫਿਰ ਮਿਲਦੇ ਤੁਹਾਨੂੰ ਨਵੀਂ ਵੀਡੀਓ ਨਵੇਂ ਵਲੌਗ ਦੇ ਵਿੱਚ। ਬਾਏ ਬਾਏ, ਸਤਿ ਸ਼੍ਰੀ ਅਕਾਲ, ਟੇਕ ਕੇਅਰ, ਧੰਨਵਾਦ ਜੀ।